ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਅਤੇ ਮੈਂ ਹਾਂ ਜੋਤੀ ਸੰਧੂ। ਤੁਸੀਂ ਦੇਖ ਰਹੇ ਹੋ ਅਦਾਰਾ ਤਹਿਲਕਾ ਪੰਜਾਬ ਦਾ web T V news channel W W W dot Tehelka Punjab dot T V।
ਦੋ ਬੋਲ ਸੁਣਾ ਦੇ ਵੇ, ਦੱਸ ਕੀ ਘਟ ਜਾਣਾ ਤੇਰਾ, ਹੋਰ ਬਣ ਜੂ ਮੇਰੀ ਵੇ, ਰੱਖ ਲੈ ਮਾਂ ਨੀਵੀਂ ਪਾਉਣੀ ਪੈ ਜਾਣਾ ਮੱਖਣਾ ਤੁਰਦੀ ਨੂੰ ਹਿੱਕ ਤੜਕੇ, ਪਾ ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ, ਪਾ ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ, ਪਾ ਬੋਲੀ ਸੋਹਣਿਆ ਵੇ, ਜੱਟੀ ਨੱਚਦੀ।
ਮੋਰਾਂ ਵਾਲੀ ਕੁੜਤੀ ਪਾ ਕੇ ਮੈਂ ਗਿੱਧੇ ਵਿੱਚ ਆਈ, ਸੌਵੜ ਪਾ ਕੇ ਟੇਲਰ ਤੋਂ ਮੈਂ ਕੱਲ ਸਲਵਾਰ ਸਵਾਈ। ਹਾਂ, ਮੋਰਾਂ ਵਾਲੀ ਕੁੜਤੀ ਪਾ ਕੇ ਮੈਂ ਗਿੱਧੇ ਵਿੱਚ ਆਈ, ਸੌਵੜ ਪਾ ਕੇ ਟੇਲਰ ਤੋਂ ਮੈਂ ਕੱਲ ਸਲਵਾਰ ਸਵਾਈ। ਫੜ ਕੇ ਕਾਲਜਾ ਬਹਿ ਗਏ ਚੋਬਰ, ਫੜ ਕੇ ਕਾਲਜਾ ਬਹਿ ਗਏ ਚੋਬਰ, ਧੱਕ ਧੱਕ ਕਰਦਾ ਸੀਨਾ, ਸ਼ਕੀਨਾ ਨੱਚ ਗਈ ਵੇ ਕੁੜਤੇ ਨਾਲ ਸ਼ਕੀਨਾ।
ਮੇਰੇ ਨਾਨਕਾ ਜਵਾਨ ਨਾਲੇ ਚਾਚੇ ਤਾਏ, ਭੰਗੜੇ ਵਾਲੇ ਖੂੰਜੇ ਲਾਤੇ ਜੋਸੀ ਨੱਚਣ ਆਏ। ਮੇਰੇ ਨਾਨਕਾ ਜਵਾਨ ਨਾਲੇ ਚਾਚੇ ਤਾਏ, ਭੰਗੜੇ ਵਾਲੇ ਖੂੰਜੇ ਲਾਤੇ ਜੋਸੀ ਨੱਚਣ ਆਏ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟ ਜ਼ਰੂਰ ਕਰੋ। YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ ਸਕਰੀਨ ਦੇ ਖੱਬੇ ਹੱਥ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਜ਼ਰੂਰ ਦਬਾਉਣ ਅਤੇ ਆਪਣੀ ਈਮੇਲ ਆਈਡੀ ਦਾ ਪਾਸਵਰਡ ਭਰ ਦੇਣ, ਜਿਸ ਨਾਲ ਸਾਡੀਆਂ ਸਾਰੀਆਂ ਹੀ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੀ ਈਮੇਲ ਆਈਡੀ ਤੱਕ ਪਹੁੰਚਦੀਆਂ ਰਹਿਣਗੀਆਂ। ਸਾਨੂੰ ਆਸ ਹੈ ਕਿ ਤੁਸੀਂ ਸਾਨੂੰ ਆਪਣਾ ਇੱਕ ਸਬਸਕ੍ਰਾਈਬ ਜ਼ਰੂਰ ਦੇਵੋਗੇ। ਇਸੇ ਹੀ ਆਸ ਨਾਲ ਇਸੇ ਹੀ ਆਸ ਨਾਲ ਮੈਂ ਅਦਾਰਾ ਤਹਿਲਕਾ ਪੰਜਾਬ ਦੇ ਆਫਿਸ ਦੀ ਇੰਚਾਰਜ ਜੋਤੀ ਸੰਧੂ, ਦੁਆਬਾ ਮਾਰਕੀਟ ਸਾਹਮਣੇ ਬੱਸ ਸਟੈਂਡ, ਜਲੰਧਰ।